ਆਪਾਂ ਨਾ ਕੱਲ ਜਿੱਥੇ ਪਾਣੀ ਆਇਆ ਸਾਰੇ ਕਿਤੇ ਵੇਖ ਕੇ ਆਏ ਆ ਜਿਹੜੀ ਉਥੇ ਮੇਨ ਲੋਡ ਆ ਲੋਡ ਵੀ ਨਹੀਂ ਮੈਂ ਕਹਿ ਸਕਦਾ ਜਿਹੜਾ ਚੰਗਾ ਜ਼ਿੰਮੇਦਾਰ ਆ ਨਾ ਨਾ ਭਾਉਜੀ ਉਹ ਆਟਾ ਦਾਲ ਲੈਂਦਾ ਜੀ ਠੀਕ ਹੈ ਜਿਨ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਉਹ ਲੈਣਾ ਜੇ ਲੱਗ ਲੱਗੇ ਆਪਦੇ ਘਰ ਭਰੀ ਜਾਂਦੇ ਜੀ ਉਥੋਂ ਦੇ ਜ਼ਿੰਮੇਦਾਰਾਂ ਭਰਾਵਾਂ ਦੀ ਇਹੋ ਅਪੀਲ ਹੈ ਇਹੋ ਸੋਚਿਆ ਵੀ ਹਜੇ ਸਾਡੇ ਇੱਥੇ ਕੋਹਣਾ ਲਿਆਓ ਨਾ ਤੂੜੀ ਲਾਉਣ ਨੂੰ ਥਾਂ ਜੇ ਨਾ ਇੱਥੇ ਚਾਰਾ ਪਾਉਣ ਨੂੰ ਥਾਂ ਜੇ ਠੀਕ ਹੈ ਜੇ ਤੁਸੀਂ ਸਾਡੀ ਮਦਦ ਕਰਨੀ ਆ ਜਦੋਂ ਸਾਡਾ ਪਾਣੀ ਘਟਦਾ ਆ ਉਦੋਂ ਸਾਡੀ ਮਦਦ ਕਰੋ ਉਦੋਂ ਆਪਦੇ ਟਰੈਕਟਰ ਲਿਆ ਕੇ ਸਾਡੀਆਂ ਪੈਲੀਆਂ ਪੱਧਰੀਆਂ ਕਰਾ ਦਿਓ ਸਾਡੀ ਕਣਕ ਬੀਜੀ ਜਾਵੇ ਤੇ ਡੀਜ਼ਲ ਦੀ ਸੇਵਾ ਉਦੋਂ ਕਰ ਲਿਓ ਮੈਂ ਕੱਲ ਦੀਆਂ ਵੀਡੀਓ ਪਾਈਆਂ ਮੈਨੂੰ ਭਰਾਵਾਂ ਦੇ ਇੰਨੇ ਈ ਜ਼ਿਆਦੇ ਫੋਨ ਆਏ ਆ ਵੀ ਜਿਹੜੇ ਲੈ ਕੇ ਆਉਂਦੇ ਰਾਸ਼ਨ ਪਾਣੀ ਇਹਨਾਂ ਨੂੰ ਟੱਕ ਦੋ ਮੈਂ ਚਲੋ ਆਪਣਾ ਦੇ ਇੱਕ ਕੰਮ ਆ ਦੱਸਣਾ ਵੀ ਜਦੋਂ ਜਦੋਂ ਲੋਡ ਆ ਉਦੋਂ ਉਦੋਂ ਆਪਾਂ ਇਹਨਾਂ ਦੀ ਲੋਡ ਪੂਰੀ ਕਰੀਏ ਕਿਉਂਕਿ ਜੀ ਦੀ ਭਵੇਂ ਕਿੱਲਾ ਪੈਲੀ ਆ ਅੱਧਾ ਕਿੱਲਾ ਜਿਹਦਾ ਜਿੱਦਾਂ ਮਰਜ਼ੀ ਨਖਾਨ ਹੋਇਆ ਉਹ ਪਾਉਜੀ ਲੈਨ ਚ ਲਾ ਕੇ ਆਟਾ ਦਾਲ ਨਹੀਂ ਉਥੇ ਲੈਣਦੇ ਆ ਆਟਾ ਦਾਲ ਉਹ ਲੈਂਦੇ ਆ ਜਿਨ੍ਹਾਂ ਦੀ ਨਾ ਪੈਲੀ ਆ ਨਾ ਜਿਨ੍ਹਾਂ ਦਾ ਕੋਈ ਨੁਕਸਾਨ ਹੋਇਆ ਠੀਕ ਆ ਸਾਰੇ ਜਾਣੇ ਮੇਰੇ ਭਰਾਵਾਂ ਕਾੜੀ ਆ ਉਹ ਬੇਨਤੀ ਆ ਕਿ ਇਹ ਕੰਮ ਨਾ ਕਰੋ ਕੋਈ ਲੀਟਰ ਜਾਂਦਾ ਆ ਉਹ ਉਹਨਾਂ ਨੂੰ ਆਟਾ ਦਾਲਾਂ ਦੇ ਕੇ ਆਪ ਦੇ ਨੰਬਰ ਬਣਾਈ ਜਾਂਦਾ ਠੀਕ ਆ ਤਾਂ ਕਰਕੇ ਆ ਮੇਰਾ ਵੀਡੀਓ ਪਾਉਂਦਾ ਇਹ ਮਕਸਦ ਆ ਤੇ ਵੀਡੀਓ ਸ਼ੇਅਰ ਵੀ ਕਰਦੇ ਵੀ ਸਾਰੇ ਵੀਰਾਂ ਭਰਾਵਾਂ ਦਾ ਕੱਜ ਜਲ ਜੇ ਇਹ ਆਪਾਂ ਸੇਵਾ ਕਰਨੀ ਆਪਣੇ ਜ਼ਿੰਮੇਦਾਰਾਂ ਭਰਾਵਾਂ ਦੀ ਕਰੀਏ ਜਿਨ੍ਹਾਂ ਨੇ ਪਹਿਲੀਆਂ ਠੇਕੇ ਦੇ ਲੈ ਗਏ ਝੋਨਾ ਲਾਇਆ ਝੋਨਾ ਸਾਰਿਆਂ ਦਾ ਬਰਬਾਦ ਹੋ ਗਿਆ ਅੱਜ ਵੀ ਉਹ ਆਉਂਦੇ ਵੀ ਹੱਟ ਤੋਂ ਬਾਧੂ ਕੋਹਿਆ ਖਾਨ ਨੂੰ ਸਾਨੂੰ ਕੋਈ ਘਾੜ ਨਹੀਂ ਆ ਜੇ ਕੋਈ ਲੈ ਕੇ ਆਉਂਦਾ ਆ ਮਗਰ ਹੀ ਵੰਡੀ ਜਾਂਦੇ ਆ ਜੇ ਕੋਈ ਬੇਟਿਆਂ ਦੇ ਕੋਈ ਜਾਂਦਾ ਨਹੀਂ ਜੇ ਹੁਣ ਲੋੜ ਉਸੇ ਦਵਾਈਆਂ ਦੀ ਦੋ ਮੈਡੀਸਿਨ ਹੀ ਦੋ ਬੇਟੀਆਂ ਦੀ ਦੋ ਜੇ ਜਿਹੜੇ ਮੇਰੇ ਭਰਾ ਬੇਟੀਆਂ ਦੀ ਸੇਵਾ ਕਰ ਸਕਦੇ ਬੇਟੀਆਂ ਦੋ ਉਹਨਾਂ ਜੀ ਮੀਜ਼ਾਰਾਂ ਦੇ ਬਾਈਕਾਂ ਦੇ ਘਾਰੇ ਉੱਥੇ ਨਹੀਂ ਪਹੁੰਚਿਆ ਜਾਂਦੇ ਆ ਬਾਕੀ ਕਮੈਂਟ ਦੇ ਵਿੱਚ ਦਸਵੀਂ ਗੱਲ ਸਹੀ ਹੈ ਜਾਂ ਗੱਲ